ਜਦੋਂ ਨਿੱਕਾ ਹੁੰਦਾ ਨਾ ਬੱਚਾ, ਉਦੋਂ ਮਾਂ ਨਾਲ ਬੜੀ ਅਟੈਚਮੈਂਟ ਮਾਂ ਨਾਲ ਹੁੰਦੀ ਹੈ, ਬਾਪ ਨਾਲ ਬੜੀ ਅਟੈਚਮੈਂਟ ਹੁੰਦੀ ਹੈ। ਨਿੱਕੇ ਨਿੱਕੇ ਹੁੰਦੇ ਕਿਤੇ ਮਾਂ ਚਲੀ ਜਾਣਾ ਤੇ ਬੱਚਾ ਦਰਵਾਜ਼ੇ ਅੱਗੇ ਬੈਠਾ ਮਾਂ ਉਡੀਕਦਾ ਸੀ, ਮਾਂ ਨਹੀਂ ਆਈ, ਮਾਂ ਤੋਂ ਬਿਨਾਂ ਕਿੱਦਾਂ ਰਵਾਂਗਾ, ਪਿਓ ਨਹੀਂ ਹੈਗਾ ਮੇਰਾ, ਮੈਂ ਆਪਣੇ ਬਾਪੂ ਨਾਲ ਸੌਣਾ ਹੈ। ਹੌਲੀ ਹੌਲੀ ਵੱਡਾ ਹੁੰਦਾ ਗਿਆ, ਵਿਆਹਿਆ ਗਿਆ। ਹੁਣ ਮਾਂ ਘਰੇ ਬੈਠੀ ਹੈ, ਮਾਂ ਤਰਸਦੀ ਹੈ ਵੀ ਇੱਕ ਸ਼ਬਦ ਹੀ ਬੋਲ ਲਾ ਪੁੱਤ ਮੇਰੇ ਨਾਲ। ਉਹ ਭਾਗਾਂ ਵਾਲੀਆਂ ਮਾਵਾਂ ਤੇ ਭਾਗਾਂ ਵਾਲੇ ਬੱਚੇ ਨੇ ਜਿਹੜੇ ਵਿਆਹ ਤੋਂ ਬਾਅਦ ਵੀ ਆਪਣੇ ਮਾਂ-ਬਾਪ ਨਾਲ ਦੁੱਖ ਸੁੱਖ ਸਾਂਝਾ ਕਰਦੇ ਤੇ ਫੋਲਦੇ ਨੇ। ਜਿਹੜੇ ਆਪਣੀ ਮਾਂ ਦੇ ਮੰਜੇ ਤੇ ਬਹਿ ਕੇ, ਆਪਣੇ ਬਾਪੂ ਦੇ ਮੰਜੇ ਤੇ ਬਹਿ ਕੇ ਸਵੇਰੇ ਉੱਠ ਕੇ ਪੁੱਛਣ, "ਬਾਪੂ ਕੀ ਹਾਲ ਹੈ, ਅੱਖਾਂ ਠੀਕ ਨੇ, ਨਿਗਾਹ ਠੀਕ ਹੈ?" ਉਹ ਬਜ਼ੁਰਗ ਵੀ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਬੱਚੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਅਮੀਰੀ ਇਸ ਗੱਲ ਵਿੱਚ ਹੈ। ਅਮੀਰੀ ਵੱਡੀਆਂ ਕੋਠੀਆਂ ਤੇ ਜ਼ਮੀਨਾਂ ਜਾਇਦਾਦਾਂ ਵਿੱਚ ਨਹੀਂ ਹੈ। ਉਹ ਤੇ ਬੜੀਆਂ ਲੋਕਾਂ ਕੋਲ ਹੈਗੇ ਨੇ, ਬੜਾ ਲੋਕਾਂ ਕੋਲ ਪੈਸਾ ਹੈ ਜੀ, ਪੈਸੇ ਦੀ ਕਮੀ ਥੋੜ੍ਹਾ ਕਿਤੇ। ਜਿੰਨਾ ਮਰਜ਼ੀ ਹੋਵੇ ਨਾਲ ਥੋੜ੍ਹਾ ਲੈ ਕੇ ਜਾਣਾ। ਲਈ ਲੰਗੋਟੀ ਤੋੜ ਬਾਬੇ।